ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਤੀਜਾ ਗੋਵਿੰਦ ਗੁਣੀ ਨਿਧਾਨ ਹੈ ਅੰਤ ਨਾ ਪਾਇਆ ਜਾਏ ਜੀ ਗੋਵਿੰਦ ਉਚਾਰਨ ਕਰਨਾ ਇਥੇ ਇਹ ਪੰਜ ਛੇ ਸਰੂਪ ਹਨ ਗੱਗੇ ਹੂੜਾ ਵਾਹੇ ਸਿਆਰੀ ਦੱਦਾ ਗੋਵਿੰਦ ਗੱਗੇ ਹੂੜਾ ਵਾਹੇ ਸਿਆਰੀ ਉੱਤੇ ਟਿੱਪੀ ਦੱਦਾ ਗੋਵਿੰਦ ਗੱਗੇ ਔਂਕੜ ਵਾਹੇ ਸਿਆਰੀ ਦੱਦਾ ਗੋਵਿੰਦ ਗੱਗੇ ਔਂਕੜ ਵਾਹੇ ਸਿਆਰੀ ਉੱਤੇ ਟਿੱਪੀ ਦੱਦਾ ਗੋਵਿੰਦ ਗੱਗੇ ਹੂੜਾ ਨਾਲ ਗੱਗੇ ਦੇ ਔਂਕੜ ਵੀ ਵਾਹੇ ਸਿਆਰੀ ਦੱਦਾ ਇਸ ਤਰ੍ਹਾਂ ਫਿਰ ਸਾਰੇ ਉਚਾਰਨ ਦਰਮਿਆਨੇ ਹੋ ਜਾਣੇ ਹਨ ਅਤੇ ਜਿਵੇਂ ਬੱਬਾ ਆਵੇ ਉਥੇ ਬੱਬੇ ਦੇ ਨਾਲ ਉਚਾਰਨ ਕਰਨੇ ਕਥਨੀ ਬਦਨੀ ਨਾ ਪਾਈਐ ਹਮ ਵਿੱਚ ਹੋ ਜਾਏ ਸਤਿਗੁਰ ਮਿਲਿਆ ਸਾਧ ਪੈ ਰਚੈ ਹਮ ਵਿੱਚ ਹੋ ਜਾਏ ਆਪ ਵਸਾ ਮਨ ਆਏ ਭਾਈ ਰੇ ਗੁਰਮੁਖ 부ਝੈ ਕੋਇ ਬਿਨ 부ਝੇ ਕਰਮ ਕਮਾਵਣੀ ਜਨਮ ਪਦਾਰਥ ਖੋਇ ਰਹਾਉ ਜਿਨੀ ਚਾਖਿਆ ਤਿਨੀ ਸਾਧ ਪਾਇਆ ਬਿਨ ਚਾਖੇ ਭਰਮ ਭੁਲਾਏ ਅੰਮ੍ਰਿਤ ਸਾਚਾ ਨਾਮ ਹੈ ਕਹਿਣਾ ਕਛੂ ਨਾ ਜਾਏ ਪੀਵਤ ਹੂ ਪ੍ਰਵਾਣ ਭਇਆ ਪੂਰਾ ਸ਼ਬਦ ਸਮਾਏ ਸਾਰਾ ਪੂਰਾ ਪ੍ਰਵਾਣ ਬੁੱਲਣਾ ਪ੍ਰਵਾਣ ਨਹੀਂ ਕਹਿਣਾ ਜੇ ਪ੍ਰਵਾਣ ਕਵਾਂਗੇ ਤਾਂ ਹੀਠਾ ਰਾਰਾ ਲੱਗ ਜਾਂਦਾ ਪੀਵਤ ਹੂ ਪ੍ਰਵਾਣ ਭਇਆ ਪੂਰਾ ਸ਼ਬਦ ਸਮਾਏ ਆਪੇ ਦੇ ਤਾ ਪਾਈਐ ਹੋਰ ਕਰਣਾ ਕਛੂ ਨਾ ਜਾਏ ਦੀਵਣ ਵਾਲੇ ਕਹ ਹੱਥ ਦਾਤ ਹੈ ਦੀਵਣ ਵਾਲੇ ਕਹ ਹੱਥ ਇਥੇ ਝਮਕ ਦਾਤ ਹੈ ਗੁਰੂ ਦੁਆਰਾ ਪਾਇ ਜਿਹਾ ਕਿਤੋਂ ਤੇਹਾ ਹੋਆ ਕਿ ਤੂੰ ਥੋੜਾ ਜਿਹਾ ਕਸ ਕੇ ਬੋਲ ਜੇ ਇਹ ਕਰਮ ਕਮਾਏ ਜਤ ਸਤ ਸੰਜਮ ਨਾਮ ਹੈ ਵਿਣ ਨਾਵੇ ਨਿਰਮਲ ਨਾ ਹੋਏ ਪੂਰਾ ਭਾਗ ਨਾਮ ਮਨ ਵਸੈ ਸ਼ਬਦ ਮਿਲਾਵਾ ਹੋਏ ਨਾਨਕ ਸਹਜੇ ਹੀ ਰੰਗ ਵਰਤਦਾ ਹਰ ਗੁਣ ਪਾਵੈ ਸੋਇ ਸ੍ਰੀ ਰਾਗ ਮਹੱਲਾ ਤੀਜਾ ਕਾਇਆ ਸਾਧ ਉਰਦ ਤਾਪ ਕਰੈ ਕਾਇਆ ਸਾਧ ਉਰਦ ਤਾਪ ਕਰੈ ਵਿਚ ਹਮੈ ਨ ਜਾਇ ਜਦ ਆਤਮ ਕਰਮ ਜੇ ਕਰੇ ਨਾਮ ਨ ਕਭੀ ਪਾਏ ਗੁਰ ਕੈ ਸ਼ਬਦ ਜੀਵਤ ਮਰੈ ਹਰ ਨਾਮ ਵਸੈ ਮਨ ਆਏ ਸੁਣ ਮਨ ਮੇਰੇ ਭਜ ਸਤਗੁਰ ਸਰਣਾ ਗੁਰ ਪ੍ਰਸਾਦੀ ਛੁੱਟੀ ਐ ਬੇਖ ਭਵਜਲ ਸ਼ਬਦ ਗੁਰ ਤਰਣਾ ਰਹਾਉ ਤ੍ਰੈ ਗੁਣ ਸੱਭਾ ਧਾਤ ਹੈ ਦੂਜਾ ਭਾਉ ਵਿਕਾਰ ਪੰਡਿਤ ਪੜੈ ਬੰਧਨ ਮੋਹ ਬਾਦਾ ਇਹ ਪੜੈ ਪੁੱਲਾ ਹੀ ਮੂਨ ਪੰਡਿਤ ਪੜੈ ਬੰਧਨ ਮੋਹ ਬਾਦਾ ਨਹ ਬੂਝੈ ਬਿਖਿਆ ਪਿਆਰ ਸਤਗੁਰ ਮਿਲਿਆ ਤ੍ਰਿਕੁਟੀ ਛੂਟਾ ਚੌਥੇ ਪਾਦ ਮੁਕਤ ਦਵਾਰ ਗੁਰਤੀ ਮਾਰਗ ਪਾਈਐ ਚੁਕੈ ਮੋਹ ਗੁਬਾਰ ਸਬਦ ਮਰਤਾ ਉਦਰੈ ਪਾਈ ਮੂਖ ਦੁਆਰ ਗੁਰ ਪ੍ਰਸਾਦੀ ਮਿਲ ਰਹਾ ਸਤਿਨਾਮ ਕਰਤਾਰ ਇਹ ਮਨੁਆ ਆਤ ਸਬਲ ਹੈ ਛੱਡੇ ਨ ਕਿਤ ਉਪਾਇ ਇਹ ਸਬਲ ਹੀ ਉਚਾਰਨ ਕਰਨਾ ਇਹ ਮਨੁਆ ਆਤ ਸਬਲ ਹੈ ਛੱਡੇ ਨ ਕਿਤ ਉਪਾਇ ਦੂਜੇ ਭਾਇ ਦੁਖ ਲਾਇਦਾ ਬਹੁਤ ਹੀ ਦੇ ਸਜਾਈ ਨਾਨਕ ਨਾਮ ਲੱਗੇ ਸੇ ਉੱਭਰੇ ਹਉ ਮੈਂ ਸ਼ਬਦ ਗਵਾਈ ਸ੍ਰੀ ਰਾਗ ਮਹੱਲਾ ਤੀਜਾ ਕਿਰਪਾ ਕਰੇ ਗੁਰ ਪਾਈਐ ਹਰ ਨਾਮੋ ਦੇ ਦਰੜਾਏ ਬਿਨ ਗੁਰ ਕਿਨੈ ਨਾ ਪਾਇਓ ਬਿਰਥਾ ਜਨਮ ਗਵਾਈ ਮਨ ਮੁਖ ਕਰਮ ਕਮਾਵਣੀ ਦਰਗਹ ਮਿਲੈ ਸਜਾਈ ਮਨ ਰੇ ਦੂਜਾ ਪਾਉ ਚੁਕਾਏ ਅੰਤਰ ਤੇਰਾ ਹਰ ਵਸੈ ਗੁਰ ਸੇਵਾ ਸੁਖ ਪਾਏ ਰਹਾਉ ਸੱਚ ਬਾਣੀ ਸੱਚ ਸ਼ਬਦ ਹੈ ਜَا ਸੱਚ ਧਰੇ ਪਿਆਰ ਹਰ ਕਾ ਨਾਮ ਮਨ ਵਸੈ ਹਉ ਮੈਂ ਕ੍ਰੋਧ ਨਿਵਾਰ ਮਾਨ ਨਿਰਮਲ ਨਾਮ ਧਿਆਈਐ ਤਾ ਪਾਏ ਮੋਖ ਦਵਾਰ ਹਉ ਮੈਂ ਵਿੱਚ ਜਗ ਬਿਨਸਦਾ ਮਰ ਜਮ ਮੈਂ ਆਵੈ ਜਾਏ ਮਨਮੁਖ ਸ਼ਬਦ ਨਾ ਜਾਣੀ ਦੀ ਮਨਮੁਖ ਪਦ ਤੇ ਯਮਕੈ ਮਨਮੁਖ ਸ਼ਬਦ ਨਾ ਜਾਣੀ ਜਸਨ ਪਤ ਗਵਾਏ ਗੁਰ ਸੇਵਾ ਨਾਉ ਪਾਈਐ ਸੱਚੇ ਰਹੈ ਸਮਾਏ ਸ਼ਬਦ ਮੰਨਿਆ ਗੌਰ ਪਾਈਐ ਵਿਚੋ ਆਪ ਗਵਾਏ ਆਨ ਦਿਨ ਭਗਤ ਕਰੇ ਸਦਾ ਸਾਚੇ ਕੀ ਆਨ ਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਇ ਹੰਜੀ ਇਹ ਵਿਸਰਾਮ ਧਿਆਨ ਨਾਲ ਲਾਉਣਾ ਅਨ ਦਿਨ ਭਗਤ ਕਰੇ ਸਦਾ ਇਥੇ ਵਿਸਰਾਮ ਹੈ ਸਾਚੇ ਕੀ ਇਤਿ ਥਮਕ ਜੀ ਲਾ ਕੇ ਲਿਵ ਲਾਇ ਨਾਮ ਪਦਾਰਥ ਮਨ ਵਸਿਆ ਨਾਨਕ ਸਹਿਜ ਸਮਾਏ ਸ੍ਰੀ ਰਾਗ ਮਹੱਲਾ ਤੀਜਾ ਜਿਨੇ ਪੁਰਖੀ ਸਤਗੁਰ ਨਾਲ ਸੇਵਿਓ ਜਿਨੇ ਪੁਰਖੀ ਸਤਗੁਰ ਨਾ ਸੇਵਿਓ ਸੇ ਦੁਖੀਏ ਜੁਗ ਚਾਰ ਘਰ ਹੋਦਾ ਪੁਰਖ ਨਾ ਪਛਾਣਿਆ ਘਰ ਹੋਦਾ ਪੁਰਖ ਇਥੇ ਠਮਕ ਨਾ ਪਛਾਣਿਆ ਅਭਿਮਾਨ ਮੁਠੇ ਅਹੰਕਾਰ ਸਤ ਗੁਰੂ ਕਿਆ ਫਿਟਕੇ ਆ ਮੰਗ ਥਕੇ ਸੰਸਾਰ ਸਬਦ ਸੱਚਾ ਸਬਦ ਨ ਸੇਵਿਓ ਸੱਚਾ ਸਬਦ ਨ ਸੇਵਿਓ ਸਭ ਕਾਜ ਸਵਾਰਣ ਹਾਰ ਮਨ ਮੇਰੇ ਸਦਾ ਹਰ ਵੇਖ ਹضور ਜਨਮ ਮਰਨ ਦੁਖ ਪਰ ਹਰੈ ਸਬਦ ਰਹਿ ਆ ਭਰਪੂਰ ਰਹਾਉ ਸੱਚ ਸਲਾਹਨ ਸੇ ਸੱਚੇ ਸੱਚਾ ਨਾਮ ਅਧਾਰ ਸੱਚੀ ਕਾਰ ਕਮਾਉਣੀ ਸੱਚੇ ਨਾਲ ਪਿਆਰ ਸੱਚਾ ਸਾਹੁ ਵਰਤਦਾ ਕੋਈ ਨ ਮੇਟਣ ਹਰ ਮਨਮੁਖ ਮਹਿਲ ਨਾ ਪਾਏਨੀ ਮਨਮੁਖ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਮਨਮੁਖ ਮਹਿਲ ਨਾ ਪਾਏਨੀ ਕੂੜ ਮੁੱਠੇ ਕੂੜ ਯਾਰ ਕੂੜ ਮੁੱਠੇ ਕੂੜ ਯਾਰ ਹਉ ਮੈਂ ਕਰਤਾ ਜਗ ਮੂਆ ਗੁਰ ਬਿਨ ਘੂਰ ਅੰਧਾਰ ਮਾਇਆ ਮੋਹ ਵਿਸਾਰਿਆ ਸੁਖ ਦਾਤਾ ਦਾਤਾਰ ਸਤ ਗੁਰ ਸਿਵਹਿ ਤਾ ਉੱਬਰੈ ਸਚ ਰਖੈ ਔਰ ਤਾਰ ਕਿਰਪਾ ਤੇ ਹਰ ਪਾਈਐ ਸੱਚ ਸ਼ਬਦ ਵਿਚਾਰ ਸਤਿਗੁਰ ਸੇਵ ਮਨ ਨਿਰਮਲਾ ਹੋ ਮੈਂ ਤਾਜ ਵਿਕਾਰ ਆਪ ਛੋੜ ਜੀਵਤ ਮਰਐ ਗੁਰ ਕਾ ਸ਼ਬਦ ਵਿਚਾਰ ਛੋੜ ਨਹੀਂ ਕਹਿਣਾ ਛੋੜ ਛੇ ਨਾਲ ਬੋਲਣਾ ਤੰਦਾ ਧਾਵਤ ਰਹਿ ਗਏ ਲਾਗਾ ਸਾਚ ਪਿਆਰ ਸੱਚ ਰਤੇ ਮੁਖ ਉਜਲੇ ਤਿਤ ਸਾਚਾ ਦਰਬਾਰ ਸਤਿਗੁਰ ਪੁਰਖ ਨਾ ਮੰਨਿਓ ਸ਼ਬਦ ਨ ਲੱਗੋ ਪਿਆਰ ਸਤਿਗੁਰ ਪੁਰਖ ਨਾ ਮੰਨਿਓ ਸ਼ਬਦ ਨ ਲੱਗੋ ਪਿਆਰ ਇਸ ਨਾਨਦਾਨ ਜੇਤਾ ਕਰਹਿ ਦੂਜੈ ਭਾਇ ਖਵਾਰ ਹਰ ਜੀਉ ਆਪਣੀ ਕਿਰਪਾ ਕਰੇ ਤਾ ਲਾਗੈ ਨਾਮ ਪਿਆਰ ਨਾਨਕ ਨਾਮ ਸਮਾਲ ਤੂ ਗੁਰ ਕਾ ਹੇਤ ਅਪਾਰ ਨਾਨਕ ਨਾਮ ਸਮਾਲ ਤੂੰ ਗੌਰ ਕਾ ਹੇਤ ਅਪਾਰ ਸਿਰੀ ਰਾਗ ਮਹੱਲਾ ਤੀਜਾ ਕਿਸ ਹਉ ਸੇਵੀ ਕਿਆ Jap ਕਰੀ ਸਤਿਗੁਰ ਪੁੱਛੋ ਜਾਏ ਸਤਿਗੁਰ ਕਾ ਭਾਣਾ ਮੰਨ ਲਈ ਵਿਚਹੁ ਆਪ ਗਵਾਏ ਏਹਾ ਸੇਵਾ ਚੱਕਰੀ ਨਾਮ ਵਸੈ ਮਨ ਆਏ ਨਮਹਿ ਤੇ ਸੁਖ ਪਾਈਐ ਸੱਚਾ ਸਬਦ ਸੁਹਾਇ ਮਨ ਮੇਰੇ ਅਨ ਦਿਨ ਜਾਗ ਹਰ ਚੇਤ ਮਨ ਮੇਰੇ ਇਥੇ ਵਿਸਰਾਮ ਅਨ ਦਿਨ ਜਾਗ ਹਰ ਚੇਤ ਆਪਣੀ ਖੇਤੀ ਰੱਖ ਲੈ ਐੜੇ ਕੰਨਾ ਲਾ ਕੇ ਆਪਣੀ ਖੇਤੀ ਰੱਖ ਲੈ ਆਪਣੀ ਖੇਤੀ ਰੱਖ ਲੈ ਕੂੰਜ ਪੜੈਗੀ ਖੇਤ ਹਾਂਜੀ ਪੜੈਗੀ ਕੋਲਾ ਹੀ ਬੋਲਨਾ ਹੈ ਲਮਕਾ ਕੇ ਵਿੱਚੋਂ ਪੜਾ ਤੇ ਗੀ ਦੇ ਵਿੱਚ ਡੈਸ਼ ਬੋਲ ਕੇ ਲਾ ਕੇ ਉਚਾਰਨ ਕਰਨਾ ਕੂੰਜ ਪੜਾ ਹੈਗੀ ਖੇਤ ਰਹਾਉ ਮਨ ਕੀਆ ਇੱਛਾ ਪੂਰੀਆ ਸ਼ਬਦ ਰਹਾ ਭਰਪੂਰ ਪੈ ਪਾਏ ਭਗਤ ਕਰਹਿ ਦਿਨ ਰਾਤੀ ਹਰ ਜੀਓ ਵੇਖਿਆ ਸਦਾ ਹضور ਸੱਚਾ ਸ਼ਬਦ ਸਦਾ ਮਨ ਰਾਤਾ ਰਾਮ ਗਿਆ ਸਰੀਰੋ ਦੂਰ ਨਿਰਮਲ ਸਾਹਿਬ ਆਪਾਇਆ ਨਿਰਮਲ ਸਾਹਿਬ ਪਾਇਆ ਸੱਚਾ ਗੁਣੀ ਗਹੀਰ ਜੋ ਜਾਗੇ ਸੇ ਉੱਭਰੇ ਸੂਤੇ ਗਏ ਮੁਹਾਇ ਜੋ ਜਾਗੇ ਸੇ ਉੱਭਰੇ ਤੇ ਵਿਸਰਾਮ ਸੂਤੇ ਇਥੇ ਯਮਕਾਦਨੀਏ ਗਏ ਮੁਹਾਲ ਸੱਚਾ ਸ਼ਬਦ ਨਾ ਪਛਾਣਿਓ ਸੱਚਾ ਸ਼ਬਦ ਨਾ ਪੁਛਾਣਿਓ ਸੁਪਨਾ ਗਿਆ ਵਿਹਾਰੇ ਸੁੰਜੇ ਘਰ ਕਾ ਪਾਹਣਾ ਸੁਈਏ ਸੁਈਏ ਘਰ ਕਾ ਪਾਹਣਾ ਜੋ ਆਇਆ ਤੇ ਉਹ ਜਾਏ ਮਨਮੁਖ ਜਨਮ ਬਿਰਥਾ ਗਿਆ ਕਿਆ ਮੋਹ ਦੇਖੀ ਜਾਏ ਕਿਆ ਮੋਹ ਦੇਸੀ ਜਾਏ ਕਿਆ ਮੋਹ ਦੇਸੀ ਜਾਏ ਸਭ ਕਿਛ ਆਪੇ ਆਪ ਹੈ ਹਉਮੈ ਵਿੱਚ ਕਹਿਨ ਨਾ ਜਾਏ ਗੁਰ ਕੈ ਸਬਦ ਪਛਾਣੀਐ ਦੁਖ ਹਉਮੈ ਵਿੱਚ ਹੁਗਵਾਏ ਸਤਿਗੁਰ ਸੇਵਨ ਆਪਣਾ ਹਉ ਤਿਨ ਕੈ ਲਾਗੋ ਪਾਈ ਹਉ ਤਿਨ ਕੈ ਲਾਗੋ ਪਾਈ ਨਾਨਕ ਦਰ ਸਚੈ ਸਚਿਆਰ ਹੈ ਹੈ ਨਾਨਕ ਦਰ ਸਚੈ ਸਚਿਆਰ ਹੈ ਹਉ ਤਿਨ ਬਲਿਹਾਰੈ ਜਾਉ ਵਾਹਿਗੁਰੂ ਜੀ ਕਾ ਕਾਲ ਸਤਿ ਗੁਰੂ ਵਾਹਿਗੁਰੂ ਜੀ ਕੀ ਫਤਿਹ